ਵੀਡੀਓ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਚੱਲਦੀ ਕਾਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਅੱਗ ਦੀਆਂ ਲਪਟਾਂ ਜਿਹੜੀਆਂ ਨੇ ਅਸਮਾਨ ਨੂੰ ਛੂੰਹਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਤੇ ਅੱਗ ਦੇ ਵਿੱਚੋਂ ਨਿਕਲਦਾ ਹੋਇਆ ਕਾਲਾ ਧੂੰਆਂ ਲੋਕਾਂ ਨੂੰ ਡਰਾ ਰਿਹਾ ਹੈ। ਦਰਅਸਲ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਜਦ ਇੱਕ ਵਿਅਕਤੀ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀਗੀ ਤਾਂ ਉਸੇ ਦੌਰਾਨ ਹੀ ਗੱਡੀ ਜਿਹੜੀ ਆ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਅਸਮਾਨ ਨੂੰ ਛੂੰਹਦੀਆਂ ਹੋਈਆਂ ਦਿਖਾਈ ਦਿੱਤੀਆਂ ਅਤੇ ਜੋ ਅੱਗ ਦੇ ਵਿੱਚੋਂ ਨਿਕਲਦਾ ਹੋਇਆ ਕਾਲਾ ਧੂੰਆਂ ਸੀਗਾ ਉਹ ਲੋਕਾਂ ਨੂੰ ਡਰਾ ਰਿਹਾ ਸੀਗਾ। ਦਰਅਸਲ ਇਹ ਪੂਰੀ ਘਟਨਾ ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਵਾਪਰੀ ਹੈ, ਜਿੱਥੇ ਕਿ ਇੱਕ ਕਾਰ ਨੂੰ ਭਿਆਨਕ ਅੱਗ ਲੱਗ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਕਰੇਟਾ ਕਾਰ ਸੀਗੀ, ਜਿੱਥੇ ਕਿ ਡਰਾਈਵਰ ਗੱਡੀ ਨੂੰ ਚਲਾ ਕੇ ਆ ਰਿਹਾ ਸੀਗਾ, ਕਿਸੇ ਨੂੰ ਲੈਣ ਆ ਰਿਹਾ ਸੀਗਾ, ਪਰ ਇਸੇ ਦੌਰਾਨ ਹੀ ਗੱਡੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ, ਜਿੱਥੇ ਕਿ ਲੱਖਾਂ ਦੀ ਕੀਮਤ ਦੇ ਵਿੱਚ ਆਉਂਦੀ ਇਹ ਗੱਡੀ ਮਿੰਟਾਂ ਦੇ ਵਿੱਚ ਹੀ ਜਿਹੜੀ ਹੈ ਜਲ ਕੇ ਰਾਖ ਹੋ ਜਾਂਦੀ ਹੈ ਤੇ ਇਸ ਦੇ ਨਾਲ ਹੀ ਜੋ ਤਸਵੀਰਾਂ ਨੇ ਉਹ ਡਰਾ ਕੇ ਰੱਖ ਦੇਣ ਵਾਲੀਆਂ ਨੇ। ਹਾਲਾਂਕਿ ਜਦੋਂ ਅੱਗ ਨੂੰ ਅੱਗ ਲੱਗ ਜਾਂਦੀ ਹੈ ਕਾਰ ਨੂੰ ਤਾਂ ਉਸ ਤੋਂ ਬਾਅਦ ਮੌਕੇ ਦੇ ਉੱਤੇ ਲੋਕ ਇਕੱਠੇ ਹੋ ਜਾਂਦੇ ਨੇ, ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਮੌਕੇ ਦੇ ਉੱਤੇ ਇਕੱਠੇ ਹੋਏ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ ਹੈ। ਜਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ ਤੇ ਜੋ ਗੱਡੀ ਦਾ ਮਾਲਕ ਹੈ ਉਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਡਰਾਈਵਰ ਮੈਨੂੰ ਲੈਣ ਦੇ ਲਈ ਆ ਰਿਹਾ ਸੀਗਾ, ਪਰ ਇਸੇ ਦੌਰਾਨ ਹੀ ਉਸਨੇ ਦੇਖਿਆ ਕਿ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦ ਗੱਡੀ ਦਾ ਬੁਨਟ ਚੱਕ ਕੇ ਦੇਖਿਆ ਤਾਂ ਉਸ ਤੋਂ ਬਾਅਦ ਪਤਾ ਲੱਗਾ ਕਿ ਅਚਾਨਕ ਹੀ ਗੱਡੀ ਨੂੰ ਅੱਗ ਲੱਗ ਚੁੱਕੀ ਹੈ ਤੇ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਪਰ ਬੇਹੱਦ ਹੀ ਡਰਾ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਚੱਲਦੀ ਕਾਰ ਨੂੰ ਅੱਗ ਲੱਗ ਗਈ। ਹਾਲਾਂਕਿ ਗਨੀਮਤ ਇਹ ਰਹੀ ਹੈ ਇਸ ਮਾਮਲੇ ਦੇ ਵਿੱਚ ਵੀ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਨਹੀਂ ਹੋਇਆ, ਪਰ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਅਜਿਹੀਆਂ ਘਟਨਾਵਾਂ ਵਿੱਚ ਜੋ ਲਗਾਤਾਰ ਵਾਪਰਦੀਆਂ ਹੋਈਆਂ ਦਿਖਾਈਆਂ ਦੇ ਰਹੀਆਂ ਨੇ, ਆਖਰਕਾਰ ਉਹ ਲੋਕ ਉਹਨਾਂ ਚੀਜ਼ਾਂ ਤੋਂ ਜੋ ਡਰਦੇ ਹੋਏ ਦਿਖਾਈ ਦੇ ਰਹੇ ਨੇ ਉਹਨਾਂ ਤੋਂ ਕਿਵੇਂ ਉਭਰਨਗੇ। ਪਰ ਫਿਲਹਾਲ ਇੱਕ ਜਿਹੜੀ ਘਟਨਾ ਪੂਰੀ ਵਾਪਰੀ ਹੈ, ਡਰਾ ਕੇ ਰੱਖ ਦੇਣ ਵਾਲੀ ਘਟਨਾ ਸੀਗੀ ਕਿ ਕਿਵੇਂ ਆਪਣੇ ਮਾਲਕ ਨੂੰ ਲੈਣ ਦੇ ਲਈ ਇੱਕ ਡਰਾਈਵਰ ਕਾਰ ਦੇ ਵਿੱਚ ਸਵਾਰ ਹੋ ਕੇ ਆਉਂਦਾ ਹੈ, ਪਰ ਅਚਾਨਕ ਹੀ ਕਾਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਦੀ ਚਪੇਟ ਦੇ ਵਿੱਚ ਆਈ ਕਾਰ ਜਿਹੜੀ ਹੈ ਉਹ ਉਸ ਦੀਆਂ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਹੋਈਆਂ ਦਿਖਾਈ ਦਿੱਤੀਆਂ। ਅੱਗ ਚੋਂ ਨਿਕਲਦਾ ਕਾਲਾ ਧੂੰਆਂ ਲੋਕਾਂ ਨੂੰ ਡਰਾ ਰਿਹਾ ਸੀਗਾ, ਪਰ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ। ਫਿਲਹਾਲ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਫਿਲਹਾਲ ਇਸ ਮਾਮਲੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਜਿਹੜਾ ਆ ਨਹੀਂ ਹੋਇਆ। ਫਿਲਹਾਲ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਮੇਰਾ ਨਾਮ ਅਨਿਲ ਕੁਮਾਰ ਹੈ ਜੀ, ਇਹ ਬਨੂੜ ਦੇ ਲਵੇ ਪੈਂਦਾ ਪਿੰਡ। ਇਹ ਡਰਾਈਵਰ ਆ ਰਿਹਾ ਸੀ ਮੰਡੀ ਗੋਬਿੰਦਗੜ੍ਹ ਤੋਂ, ਮੈਂ ਜੀਰਕਪੁਰ ਸੀ, ਜੀਰਕਪੁਰ ਤੋਂ ਮੈਨੂੰ ਲੈਣ ਆ ਰਿਹਾ ਸੀ ਤੇ ਉਹਨੂੰ ਕਿਲੋਮੀਟਰ ਪਹਿਲਾਂ ਇਸ 'ਚੋਂ ਧੂੰਆਂ ਦਿਖਦਾ ਦਿਖਿਆ ਤੇ ਇਹਨੂੰ ਬੋਨਟ ਚੱਕਿਆ ਤਾਂ ਇੱਕਦਮ ਅੱਗ ਆ ਗਈ ਉਸ 'ਚ ਤੇ ਉਹ ਮੌਕੇ ਤੇ ਬਾਹਰ ਨਿਕਲ ਗਿਆ ਤੇ ਸਾਰੀ ਗੱਡੀ ਅੱਗ ਲੱਗ ਗਈ ਉਹਨੂੰ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਗਈ, ਉਹਨੇ ਸਾਰੀ ਅੱਗ ਨੂੰ ਕੰਟਰੋਲ ਕਰ ਲਿਆ, ਪਰ ਗੱਡੀ ਨੂੰ ਸਾਰੀ ਨੂੰ ਅੱਗ ਲੱਗ ਗਈ ਹੈ। ਗੱਡੀ ਕਰੇਟਾ ਸੀ, ਦੋ ਹਜ਼ਾਰ ਵੀਹ ਮਾਡਲ ਸੀ, ਦਸੰਬਰ ਦਾ, ਡੀਜ਼ਲ ਗੱਡੀ ਸੀ।